ਹਾਂਜੀ ਸਾਡੇ ਗਰਦਾਸਪੁਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਸਖਤ ਹਦਾ ਤਾਂ ਦੇ ਅਨਸਾਰ ਜਿਹੜਾ ਵਾ ਪੁਲਸ ਵੱਲੋਂ ਜਿਹੜਾ ਵਾ ਜੋ ਇਹ ਚੋਰੀਆਂ ਲੁੱਟਾਂਖੋਆਂ ਕਰਨ ਵਾਲੇ ਇਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਮਿਹਨਤ ਚਲਾਈ ਜਾ ਰਹੀ ਆ ਇਸ ਮਿਹਨਤ ਨੂੰ ਹੀ ਉਸ ਵੇਲੇ ਥਾਣਾ ਧਾਰੀਵਾਲ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ ਪੁਲਸ ਪਾਰਟੀ ਨੂੰ ਬਹੁਤ ਭਾਰੀ ਸਫਲਤਾ ਮਿਲੀ ਜਦੋਂ ਕੱਲ ਮਿਤੀ 9/4/24 ਨੂੰ ਜਿਹੜਾ ਸਾਡੀ ਪੁਲਸ ਪਾਰਟੀ ਜਿਹਦੇ ਇੰਚਾਰਜ ਏਐਸਏ ਜਗਦੀਸ਼ ਸਿੰਘ ਤੇ ਨਾਲ ਸਪੈਸ਼ਲ ਬਰਾਜ ਦੇ ਕਰਮਚਾਰੀ ਉਹਨਾਂ ਨੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਤੇ ਮੁਖਬਰ ਖਾਸ ਨੇ ਇਤਹਾਦ ਦਿੱਤੀ ਕਿ ਅਮੈਨੂਅਲ ਮਸੀਹ ਉਰਫ ਮੋਨੂ ਸਨ ਆ ਬਿੱਟੂ ਮਸੀਹ ਵਾਸੀ ਬਰਿਆਰ ਤੇ ਕਰਨ ਉਰਫ ਮੋਟਾ ਸਾਨਾ ਤੇ ਰਾਜਕੁਮਾਰ ਵਾਸੀ ਬਰਿਆਰ ਜਿਹੜੇ ਆ ਇਹ ਜਿਹੜੇ ਲੁੱਟਾਂ ਖੋਹਾਂ ਦਾ ਜਿਹੜਾ ਕੰਮ ਕਰਦੇ ਆ ਤੇ ਚੰਨੀਆਂ ਤੇ ਹੋਰ ਮੋਬਾਈਲ ਵਗੈਰਾ ਜਿਹੜੇ ਆ ਸਨੇਚ ਕਰਦੇ ਆ ਤੇ ਅੱਜ ਵੀ ਜਿਹੜਾ ਵਾ ਇਧਰੋਂ ਇਸ ਦੀ ਸਾਈਡ ਤੋਂ ਜਿਹੜਾ ਵਾ ਇਹ ਆ ਰਹੇ ਆ ਤੇ ਜੇਕਰ ਚੰਗੀ ਤਰ੍ਹਾਂ ਨਾਕਾਬੰਦੀ ਕੀਤੀ ਜਾਵੇ ਤੇ ਜਿਹੜੇ ਆ ਕਾਬੂ ਆ ਸਕਦੇ ਆ ਜਿਸ ਤੇ ਪੁਲਿਸ ਨੇ ਪੂਰੀ ਤਰ੍ਹਾਂ ਅਲਰਟ ਹੁੰਦੇ ਹੋਏ ਪੂਰੀ ਮਸਤੈਦੀ ਨਾਲ ਨਾਕਾ ਲਾਇਆ ਜਿੱਥੇ ਦੋ ਵਿਅਕਤੀ ਜਿਹੜੇ ਆ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਜਿਨ੍ਹਾਂ ਦੇ ਨਾਂਪ ਤੇ ਪੁਲਿਸ ਪਾਰਟੀ ਨੇ ਪੁੱਛੇ ਜਿਨ੍ਹਾਂ ਨੇ ਮੈਨੂਅਲ ਮਸੀ ਉਰਫ ਮੋਨੂ ਸਨ ਆਫ ਬਟੂਮਸੀ ਵਾਸੀ ਬਰੀਆਰ ਅਤੇ ਦੂਸਰੇ ਨੇ ਆਪਣਾ ਨਾਮ ਕਰਨ ਉਰਫ ਮੋਟਾ ਸਨ ਆਫ ਰਾਜਕਮਰ ਵਾਸੀ ਬਰੀਆਰ ਦੱਸਿਆ ਇਹਨਾਂ ਦੇ ਕੋਲੋਂ ਜਿਹੜਾ ਵਾ ਸਖਤੀ ਨਾਲ ਕੁਝ ਮੋਬਾਈਲ ਮਿਲੇ ਜਿੰਨਾਂ ਨੂੰ ਸਖਤੀ ਨਾਲ ਪੁੱਛਿਆ ਗਿਆ ਜਿੰਨਾਂ ਦੱਸਿਆ ਵੀ ਅਸੀਂ ਜਿਹੜੇ ਆ ਇਹ ਗਰਦਾਸਪੁਰ ਸ਼ਹਿਰ ਤੇ ਸਦਰਦੀ ਏਰੀਏ ਦਿਆਲੇ ਵਾਲੇ ਦੇ ਵਿੱਚ ਜਿਹੜੇ ਆ ਅਸੀਂ ਇਹ ਮੋਬਾਈਲ ਜਿਹੜੇ ਆ ਖੋਹ ਕਰਦੇ ਆ ਤੇ ਇਹਨਾਂ ਨੂੰ ਜਿਹੜਾ ਇਹ ਹੋਰ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਦੇ ਕੋਲੋਂ ਜਿਹੜਾ ਵਾ 11 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਜਿਹੜਾ ਗਰਦਾਸਪੁਰ ਸ਼ਹਿਰ ਦੇ ਲਾਗੋ ਚਾਗੋ ਏਰੀਏ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਸੀ ਉਹ ਬਰਾਮਦ ਕੀਤੇ ਆ ਅਤੇ ਇੱਕ ਜਿਹੜੀ ਇਹਨਾਂ ਨੇ 골ਡ ਚੇਨ ਸੀਗੀ ਜਿਹੜੀ ਉਹ ਵੀ ਖੋਹ ਕੀਤੀ ਜਿਹੜੀ 3.7 ਗ੍ਰਾਮ ਦੀ ਹੋਈ ਉਹ ਵੀ ਇਹਨਾਂ ਨੇ ਮੰਨਿਆ ਵੀ ਅਸੀਂ ਜਿਹੜੀ ਖੋਹ ਕੀਤੀ ਆ ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਮਕਦਮਾ ਨੰਬਰ 31 ਮਿਤੀ 9 4 24 ਅੰਡਰ ਸੈਕਸ਼ਨ 379 411 ਆਈਪੀਸੀ थाना ਧਾਰੀਗੜ੍ਹ ਵਿਖੇ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਕੈਦ ਦੇ ਅਨਸਾਰ ਜਿਹੜਾ ਵਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਦਾ ਦੁਬਾਰਾ ਵੱਤੋਂ ਵੱਧ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੇ ਕੋਲੋਂ ਹੋਰ ਸਖਤੀ ਨਾਲ ਪੁੱਛਗਛ ਕਰਕੇ ਇਹਨਾਂ ਕੋਲੋਂ ਹੋਰ ਵੱਤੋਂ ਵੱਧ ਜਿਹੜੀਆਂ ਇਹਨਾਂ ਕੀਤੀਆਂ ਖੋਹਾਂ ਦੀਆਂ ਵਾਰਦਾਤਾਂ ਚੋਰੀ ਦੀਆਂ ਵਾਰਦਾਤਾਂ ਉਹਨਾਂ ਬਾਰੇ ਪਤਾ ਲਾਇਆ ਜਾਵੇਗਾ ਅਤੇ ਇਹਨਾਂ ਤੋਂ ਹੋਰ ਵੀ ਮੋਬਾਈਲ ਤੇ ਹੋਰ ਸੋਨੇ ਦੀਆਂ ਚੈਨਾਂ ਜਿਹੜੀਆਂ ਬਰਾਮਦ ਕੀਤੀਆਂ ਜਾਣਗੀਆਂ ਹਾਂਜੀ ਇਹਨਾਂ ਦਾ ਪਿਛੋਕੜ ਇਹਨਾਂ ਦੇ ਉੱਤੇ ਜਿਹੜੇ ਆ ਖੋਹਾਂ ਦੇ ਪਹਿਲਾਂ ਵੀ ਦੋਵਾਂ ਦੇ ਉੱਤੇ ਪਰਚੇ ਦਰਜ ਹੈਗੇ ਆ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਕਰਨ ਉਰਫ ਮੋਟਾ ਵਾ ਉਹ ਬੈਂਕ ਕਾਲਜ ਦੇ ਵਿੱਚ ਨੌਕਰੀ ਵੀ ਕਰਦਾ ਸੀਗਾ ਤੇ ਇਹ ਪਹਿਲਾਂ ਵੀ ਲੁੱਟਾ ਖੋਹ ਕਰਦੇ ਜਿਹੜਾ ਇਹਨਾਂ ਦੇ ਉੱਤੇ ਪਰਚੇ ਨਿਕਲੇ ਆ ਇਹਨਾਂ ਦੇ ਪਹਿਲਾਂ ਵੀ